ਤੇ ਵਿਖਾਉਣੇ ਤੁਹਾਨੂੰ ਥੋੜ੍ਹਾ ਜਿਹਾ ਕੈਮਰਾ ਧੁੰਦਲਾ। ਤੁਹਾਨੂੰ ਵਿਖਾਉਣੇ ਇੱਕ ਮਿੰਟ, ਕੈਮਰਾ ਸਾਫ਼ ਕਰਨਾ ਮੈਂ। ਹੁਣ ਬਣੀ ਇਹ ਗੱਲ। ਆਹ ਰੰਗ ਲੱਗੇ ਆ, ਏਦਾਂ ਕਹਿਰਾ ਕੋਟ ਲੱਗਿਆ, ਫਿਰ ਅੱਖਰ ਅੱਖਰ ਸਟਿੱਕਰ ਸਟਿੱਕਰ ਲਾ ਕੇ ਫਿਰ ਵਧੀਆ ਬਣ ਜਾਊਗੀ। ਤੇ ਕਿਹੜਾ ਦਾ ਸਾਫ਼ ਰੰਗ ਥੋੜ੍ਹਾ ਜਿਹਾ ਲੱਗਦਾ ਹੀ ਹੁੰਦਾ। ਤੇ ਕਮੈਂਟ ਕਰਕੇ ਦੱਸੋ। ਤੇ ਆਹ ਤੇ ਆਹ ਵੇਖ, ਗੱਡੀ ਉਹਦਾ ਕੱਲਾ ਕੱਲਾ ਖਾਨਾ। ਓਏ ਆਹ ਤਾਂ ਫਾਫਾ ਵੱਜਦਾ ਉੱਤੇ, ਇਹਨੂੰ ਦੂਜੇ ਲੋਡ ਕਰਕੇ ਲਾ। ਇਹ ਲਾਉਂਦਾ ਪੂਛਾਂ ਜਿਹੀਆਂ ਲਾਉਂਦਾ ਨਾਲ। ਬੰਦ ਕਰ ਲੈ ਦੋ ਮਿੰਟ। ਹਾਂਜੀ ਦੱਸੋ, ਹੈਲੋ ਹੈਲੋ, ਆਵਾਜ਼ ਆਉਂਦੀ ਪਈ? ਕਮੈਂਟ ਕਰਕੇ ਦੱਸਿਓ। ਬਾਈਪਾਸ ਆ ਯਾ ਬਾਈਪਾਸ। ਉੜਦਾ ਬਹੁਤ ਹੈ ਨਾ।
ਇਹ ਜਨਰੇਟਰ ਤੇ ਵੀ ਕੀਤਾ ਸੀ ਆਪਾਂ ਪਹਿਲਾਂ। ਇਹ ਮੋਟਰਾਂ ਨੂੰ ਕਰਦੇ ਮੋਨੋ ਬਲਾਕ ਨੂੰ। ਉਹ ਆ ਇਹ ਮੁੱਕ ਵੀ ਗਿਆ ਏ। ਹੈ ਓਏ, ਇਹ ਜਿਹੜਾ ਕਿ ਮੋਟਰਾਂ ਆਉਂਦੀਆਂ ਹੁੰਦੀਆਂ ਮੋਨੋ ਬਲਾਕ ਦੀਆਂ, ਟੋਏ ਵਾਲੀਆਂ।
ਠੀਕ ਹੈ, ਠੀਕ ਹੈ ਜੀ।
ਵੇ ਮੁੰਡਿਆ, ਤੂੰ ਇਹ ਇਹਦਾ
ਆਪਣੇ ਪਹਿਲਾਂ ਜਨਰੇਟਰ ਤੇ ਵੀ ਕੀਤਾ ਹੁੰਦਾ ਇਹਦੇ ਨਾਲ ਦਾ।
ਹੁਣ ਹਾਂ ਠੀਕ ਹੈ।
ਹਾਂ ਗੀਤਾ। ਹਾਂ, ਵੀ ਤੂੰ ਉਹ ਉਹ ਸੁਣਦਾ।
ਆ ਸਾਡੀ ਬੁੜੀ ਵੇਖੋ ਬਈ ਕੌਣ ਮਾਰਦੀ ਓਏ। ਲਾਈਵ ਚੜ ਜੂਗਾ। ਜੇ ਭੈਣ ਦੀ ਡਾਲਰ ਹੀ ਆ ਗਈ ਫਿਰ ਕੀ ਕਹਾਂ।
ਮੈਂ ਬੈਗ ਚੱਕ ਕੇ ਭੱਜ ਕੇ ਗਈ ਮੈਨੂੰ ਮਗਰ ਭੱਜੀ।
ਤਾਂ ਮੈਂ ਕਿਹਾ ਬਈ ਆਪਾਂ ਹੁਣ ਲੈਬ ਕਾ ਆਏ ਆ।
ਹੈਨਾ।
ਬਾਈ ਕਮੈਂਟ ਕਰਕੇ ਦੱਸੋ, ਰੰਗ ਸੋਹਣਾ ਲੱਗਦਾ, ਆਵਾਜ਼ ਸਹੀ ਆਹ ਮਸ਼ੀਨ ਆ, ਇਹ ਵੇਖੋ, ਇਹਦੇ ਨਾਲ ਹੀ ਨਾ ਕਈਆਂ ਦੇ ਤਾਂ ਬੈਲਟ ਪਾਇਆ ਹੁੰਦਾ ਤੇ ਇਹਦੇ ਨਾਲ ਨਾਲ ਹੀ ਮੋਟਰ ਫਿੱਟ ਕੀਤੀ ਵੀ ਆ। ਆਹ ਦੇ ਤੇ ਆਹ ਦੇ ਇਹਦੇ ਥੱਲੇ ਵਾਲੇ ਪਾਸੇ ਟੈਂਕੀ ਆ, ਵਿਖਾਉਣਾ ਮੈਂ ਤੁਹਾਨੂੰ ਨੇੜੇ ਹੋ ਕੇ ਦੁਬਾਰ ਕੇ। ਤੇ ਆਹ ਟੈਂਕੀ ਆ ਥੱਲੇ ਵਾਲੇ ਪਾਸੇ ਤੇ ਇਹਦੇ ਨਾਲ ਹੀ ਮੋਟਰ ਫਿੱਟ ਕੀਤੀ ਆ ਤੇ ਉਹ ਆ ਬੈਲਟ ਪਾਇਆ ਹੁੰਦਾ। ਇਹ ਮੈਨੂੰ ਲੱਗਦਾ ਇੱਕ ਪੈਕਟ ਵਾਲੀ ਹੈ, ਛੋਟਾ ਪੈਕਟ ਵਾਲੀ ਹੈ ਇਹ।
ਹਵਾ ਬਹੁਤ ਬਣਾਉਂਦੀ ਬਾਈ।
ਹਵਾ ਬਹੁਤ ਬਣਾਉਂਦੀ ਹੈ ਇਹ ਤੇ ਕਾਮਯਾਬ ਬਹੁਤ ਆ ਤੇ ਖੜਕਾ ਬਹੁਤ ਕਰਦੀ, ਤਾਂ ਇਹਦਾ ਆਵਾਜ਼ ਨਹੀਂ ਆਉਂਦੀ ਤੇ ਤਾਂ ਇਹਦੇ ਬੋਲਦੇ ਨਹੀਂ ਲੈਬ 'ਚ। ਤੇ ਪਲੱਗ ਪਾਇਆ ਹੋਵੇ ਪਤਾ ਜੁੜ ਗਈਆਂ ਦੋਵੇਂ। ਨਾ ਵੇਖੋ ਪਿੱਛੇ ਸਾਡਾ ਤੇ ਖੜ ਗਈ, ਹਿੱਲ ਗਈ। ਚੱਲ ਵੀ ਨਾ ਓਏ।
ਓਏ ਖੜ ਜਾ ਯਾਰ,
ਲੰਮਾ ਪੈ ਜਾ, ਲੰਮਾ ਪੈ ਜਾ, ਲੰਮਾ ਲੰਮਾ ਪੈ ਜਾ, ਲੰਮਾ
ਪੈ ਜਾ, ਮੇਰਾ ਦੈ ਚੱਲਦਾ।
ਲੰਮਾ ਪੈ ਜਾ, ਲੰਮਾ ਪੈ ਜਾ, ਲੰਮਾ।
ਚੱਲ ਪੁੱਤ ਉੱਠ ਕੇ ਪਿੱਛੋਂ ਉਧਰ ਮਾਰੇ ਡਾਲਾ ਇਹ ਵਿੱਚ ਕਾਲਾ ਕੀਤਾ ਆ ਦੇ, ਤੁਹਾਨੂੰ ਵਿਖਾਉਣੀ ਡਾਲਾ। ਤੇ ਇਹ ਇੱਕ ਤੇ ਅੱਸੀ ਮਾਡਲ ਟਰਾਲੀ ਆ, ਦੋਵਾਂ ਦੇ ਅੱਸੀ ਬਾਨਵੇਂ ਮਾਡਲ ਟਰਾ ਅੱਸੀ, ਦੋਵਾਂ ਦੇ ਅੱਸੀ ਮਾਡਲ ਟਰਾਲੀ ਆ ਇਹ। ਅੱਸੀ ਜਣੀ ਆਸ਼ਾ ਟਰੈਕਟਰ ਲਿਆ ਦੀ, ਉਹਦਾ ਵੇਚਤਾ ਸੀ ਤੇ ਇਹ ਟਰਾਲੀ ਅਜੇ ਚੱਲੀ ਜਾਂਦੀ ਆ। ਤੇ ਓਏ ਰੰਗ ਉੱਧਰ ਉੱਧਰ ਜਾ ਵੜਾ, ਉੱਧਰ ਉੱਧਰ ਕਰਿਆ। ਤੇ
ਪਾਣੀ ਭਰਦਾ।
ਤੇ ਦੋਵਾਂ ਤੇ ਅੱਸੀ ਮਾਡਲ ਟਰਾਲੀ ਆ ਇਹ। ਤੇ ਪਹਿਲਾਂ ਇਹ ਬਿਨਾਂ ਲੈਫਟ ਤੋਂ ਦੀ ਦਸ ਫੁੱਟੀ, ਫਿਰ ਇਹਨੇ ਗਿਆਰਾਂ ਫੁੱਟੀ ਕਰਾਤੀ ਇਹ। ਤੇ ਹੁਣ ਵੇਖ ਸਕਦੇ ਆ, ਪਹਿਲਾਂ ਇੰਨਾ ਤੇ ਕੱਢ ਨਹੀਂ ਸਕਦਾ, ਨਾਲ ਦੀ ਚਾਦਰ ਆ ਇਹਦੀ। ਹੁਣ ਤਾਂ ਕਿਤੇ ਕਿਤੇ ਆਉਂਦੀ ਮਾੜੀ ਮਾੜੀ ਗਲੀ ਵੀ ਆ, ਤੇ ਨਾਲ ਦੀ ਚਾਦਰ ਆ ਇਹਦੀ, ਸਾਰਾ ਕੁਝ ਨਾਲ ਦਾ। ਟਾਇਰ ਪਵਾਏ ਨੂੰ ਵੀਹ ਸਾਲ ਹੋ ਗਏ ਆ। ਤੇ ਕੌੜਾ ਸਰਪੰਚ ਮੰਗ ਕੇ ਲੈ ਗਿਆ ਸੀ ਤੇ ਰੇਤੇ ਨਾਲ ਤਾਂ ਤਾਂ ਹੀ ਭਰ ਲਈ ਉਹਨੇ, ਤੇ ਟਾਇਰ ਤੇ ਹਿੱਸਾ ਨਹੀਂ ਹਿੱਲਿਆ। ਤੇ ਛੇ ਇੰਚੀ ਗਾਡਰ ਆ ਟਾਟਾ ਦੇ, ਟਾਟਾ ਦਾ ਲੋਹਾ ਹੀ ਉਦੋਂ ਐ ਹੁੰਦਾ ਸੀ। ਕੌੜਾ ਸਰਪੰਚ ਮੰਗ ਕੇ ਲੈ ਗਿਆ, ਉਹਨੇ ਵੈੱਡ ਲੱਗਿਆ ਸੀ ਤੇ ਉਦੋਂ ਨਾਲੇ ਦੂਜਾ ਬੈੱਡ ਸੀ ਚੌੜਾ, ਪਾਸੇ ਤੋਂ ਉਹ ਉੱਤੋਂ ਜਾ ਕੇ ਅੱਠ ਫੁੱਟ ਬਣ ਜਾਂਦਾ ਸੀ। ਤੇ ਓਏ ਆ ਰੰਗ ਚੌਣ ਕਾਹਦਾ ਦਿੱਤਾ, ਥੱਲੇ ਚੋਈ ਜਾਂਦਾ ਰੰਗ। ਉਦੋਂ ਕੋਰਾ ਮੈਂ ਤੇ ਫੁੱਲ ਭਰ ਕੇ ਟਰਾਲੀ ਤੇ ਲਿਆਇਆ ਤੇ ਲੋਕੀ ਆਂਦੇ ਵੀ ਗਾਡਰ ਟੁੱਟ ਜਾਣਗੇ, ਹਿੱਲੇ ਨਹੀਂ ਗਾਡਰ ਇਹਦੇ। ਤੇ ਟਾਟਾ ਦੀ ਟਰਾਲੀ ਲੋਹਾ ਇਹਦੇ ਲੱਗਿਆ ਸਾਰਾ। ਤੇ ਸਾਡੇ ਪਿੰਡ ਮੀ ਭਰਤ ਪਾਈ ਜੀ, ਦੋ ਮਹੀਨੇ ਭਰਤ ਤੇ ਚੱਲੀ ਇਹ ਮੰਡੀ 'ਚੋਂ, ਤੇ ਦਸ ਕਿੱਲੇ ਵਾਹਣ ਦੇਣੀ ਚੱਕੇ ਇਹਦੇ ਨਾਲ, ਇੰਨਾ ਕੰਮ ਲਿਆ ਟਰਾਲੀ ਤੋਂ। ਤੇ ਅਜੇ ਚਾਦਰ ਨਾ ਉਹੋ ਜਿਹੀ ਪਈ ਆ, ਤੇ ਅਜੇ ਗਲੀ ਨਹੀਂ ਉਨੀ ਟਰਾਲੀ। ਅੱਸੀ ਤੇ ਬਿਆਲੀ ਸਾਲ ਹੋ ਗਏ ਟਰਾਲੀ ਬਣੀ ਨੂੰ।
ਬਿਆਲੀ ਸਾਲ ਹੋ ਗਏ ਟਰਾਲੀ ਬਣੀ ਨੂੰ। ਪਹਿਲਾਂ ਦੋ ਹਜ਼ਾਰ ਤਿੰਨ ਚ ਰੰਗ ਕਰਾਇਆ ਸੀ ਇਹਨੂੰ, ਰੰਗ ਹੋ ਗਿਆ ਪਹਿਲਾਂ ਲਾਲ ਦੀ, ਫੇਰ ਨੀਲਾ ਕਰਾਇਆ ਤੇ ਨੀਲੇ ਤੋਂ ਬਾਅਦ ਫੇਰ ਲਾਲ ਕਰਾਇਆ, ਲਾਲ ਤੇ ਚਿੱਟਾ। ਹੁਣ ਇਹਨੂੰ ਆਹ ਕਰਨ ਲੱਗੇ ਆ, ਚੌਥੀ ਵੇਰ ਰੰਗ ਹੋਣ ਲੱਗਿਆ ਇਹਨੂੰ ਜੋ ਟਰਾਲੀ ਬਣਾਈ ਆ। ਤਿੰਨ ਵੇਰੀ ਦਾ ਸਾਡੀ ਸੁਰਤ ਸੁਰਤ ਚ ਹੋ ਗਿਆ, ਕਿਹੜਾ ਬਾਘੇ ਵਾਲੇ ਦਾ ਕਰਕੇ ਗਿਆ ਸੀ ਭਾਈ, ਫਿਰ ਨੱਥੂ ਵਾਲੇ ਦੇ ਕਰਕੇ ਗਏ ਤੇ ਵਲ ਪੈ ਗਿਆ। ਚਲੋ ਬਾਈ, ਬੱਸ ਫੇਰ ਮਿਲਦੇ ਆ ਤੁਹਾਨੂੰ ਦੂਹਰਾ ਕੋਟ ਮਾਰਨ ਲੱਗੇ। ਚੰਗਾ।